Peer Bandagi ਸੱਤ ਸੌ ਛਿਆਸੀ ਚੈਨਲ ਵੱਲੋਂ ਸਭ ਨੂੰ ਜੈ ਪੀਰਾਂ ਦੀ। ਸੰਗਤ ਜੀ, ਹਾਜ਼ਰ ਹਾਂ ਤੁਹਾਡੇ ਚਰਨਾਂ ਦੇ ਵਿੱਚ ਅੱਜ ਦਾ ਪੈਗਾਮ ਲੈ ਕੇ। ਅੱਜ ਦੇ ਇਸ ਪੈਗਾਮ ਵਿੱਚ ਆਪਾਂ ਗੱਲ ਕਰਾਂਗੇ ਕਿ ਜੋ ਦੋਸਤ ਕਹਿੰਦੇ ਹਨ ਕਿ ਸਾਡੇ ਸਿਰ ਤੇ ਬਹੁਤ karza ਹੈ, ਅਸੀਂ karza ਉਤਾਰ ਕੇ ਥੱਕ ਗਏ ਹਾਂ, ਫਿਰ ਵੀ karza ਘੱਟ ਨਹੀਂ ਹੋ ਰਿਹਾ, ਇਸ ਦਾ ਕੀ ਕਾਰਨ ਹੋ ਸਕਦਾ ਹੈ? ਸੋ ਵੀਡੀਓ ਨੂੰ ਅੰਤ ਤੱਕ ਬਿਨਾਂ ਸਕਿਪ ਕੀਤੇ ਜ਼ਰੂਰ ਦੇਖਿਓ। ਆਓ ਅੱਜ ਦਾ ਪੈਗਾਮ ਸ਼ੁਰੂ ਕਰੀਏ ਉਸ ਖੁਦਾ ਦੇ ਨਾਮ ਤੇ ਜੋ ਹਰ ਇੱਕ ਤੇ ਮਿਹਰਬਾਨ ਹੈ, ਸਭ ਤੇ ਰਹਿਮਤ ਕਰਨ ਵਾਲਾ ਹੈ। ਪੀਰ ਦੀ ਪਿਆਰੀ ਸਾਧ ਸੰਗਤ ਜੀਓ, ਜਿਨ੍ਹਾਂ ਨੂੰ ਪੈਸੇ ਦੀ ਤੰਗੀ ਰਹਿੰਦੀ ਹੋਵੇ ਜਾਂ ਫਿਰ ਕਿਸੇ ਪ੍ਰਕਾਰ ਦਾ ਕੋਈ ਵੀ ਕੰਮ ਹੋਵੇ ਜਿਸ ਵਿੱਚ ਅੜਚਨ ਆਉਂਦੀ ਹੋਵੇ, ਵਾਰ-ਵਾਰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੋਵੇ, ਤਾਂ ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਸੁਣਿਓ। ਸੰਗਤ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣੀ ਸਮਰੱਥਾ ਅਨੁਸਾਰ ਕਣਕ, ਚੌਲ, ਮੱਕੀ ਜਾਂ ਫਿਰ ਸੱਤ ਅਨਾਜਾ ਜੋ ਕਿ ਬਾਜ਼ਾਰ ਵਿੱਚ ਆਸਾਨੀ ਨਾਲ ਮਿਲ ਜਾਂਦਾ ਹੈ, ਫਿਰ ਤੁਸੀਂ ਇੱਕ ਮਿੱਟੀ ਦਾ ਬਰਤਨ ਲੈ ਲੈਣਾ ਹੈ, ਉਸ ਨੂੰ ਆਪਣੇ ਘਰ ਦੀ ਛੱਤ 'ਤੇ ਪਾਣੀ ਨਾਲ ਭਰ ਦੇਣਾ ਹੈ ਅਤੇ ਕੋਲ ਸੱਤ ਅਨਾਜਾ ਵੀ ਰੱਖ ਦੇਣਾ ਹੈ ਤਾਂ ਜੋ ਪੰਛੀ ਇਸ ਦਾ ਸੇਵਨ ਕਰ ਸਕਣ। ਇਹ ਤੁਸੀਂ ਲਗਾਤਾਰ ਸਵਾ ਮਹੀਨਾ ਜਾਂ ਫਿਰ ਇਸ ਤੋਂ ਵੱਧ ਕਰਨਾ ਹੈ। ਇਹ ਤੁਸੀਂ ਸਵੇਰੇ ਤੜਕੇ ਉੱਠਣ ਸਾਰ ਨਿਰਣੇ ਕਾਲਜੇ ਮੂੰਹ ਹੱਥ ਧੋਣ ਤੋਂ ਪਹਿਲਾਂ ਕਰਨਾ ਹੈ। ਸੰਗਤ ਜੀ, ਤੁਸੀਂ ਸਭ ਜਾਣਦੇ ਹੀ ਹੋ, ਜਦੋਂ ਸ਼ਰਾਧ ਆਉਂਦੇ ਹਨ ਤਾਂ ਅਸੀਂ ਆਪਣੇ ਪਿੱਤਰਾਂ ਦੀ ਯਾਦ ਵਿੱਚ ਸ਼ਰਾਧ ਪਾਉਂਦੇ ਹਾਂ ਅਤੇ ਉਹਨਾਂ ਦੇ ਹਿੱਸੇ ਦੀ ਰੋਟੀ ਅਸੀਂ ਆਪਣੇ ਘਰ ਦੀ ਛੱਤ 'ਤੇ ਪਾਉਂਦੇ ਹਾਂ। ਜੋ ਵੀ ਕੰਮ ਛੱਤ 'ਤੇ ਕਰਦੇ ਹਾਂ ਉਹ ਪਿੱਤਰਾਂ ਦਾ ਹੀ ਲੱਗਦਾ ਹੈ। ਇਸ ਲਈ ਸੰਗਤ ਜੀ, ਤੁਸੀਂ ਸਵਾ ਮਹੀਨਾ ਜਾਂ ਫਿਰ ਲਗਾਤਾਰ ਪਾ ਸਕਦੇ ਹੋ, ਇਸ 'ਚ ਕੋਈ ਗੁਨਾਹ ਵੀ ਨਹੀਂ ਹੈ, ਨਾ ਹੀ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਕਮੀ ਆਵੇਗੀ। ਇਸ ਨਾਲ ਤੁਹਾਨੂੰ ਕਈ ਪ੍ਰਕਾਰ ਦੇ ਲਾਭ ਮਿਲਦੇ ਹਨ ਅਤੇ ਜੋ ਤੁਹਾਡੇ ਸਿਰ 'ਤੇ karza ਹੋਵੇਗਾ ਉਹ ਹੌਲੀ ਹੌਲੀ ਉਤਰਨਾ ਸ਼ੁਰੂ ਹੋ ਜਾਵੇਗਾ ਅਤੇ ਪੈਸੇ ਦੀ ਕਮੀ ਨਹੀਂ ਆਵੇਗੀ, ਪੈਸੇ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ। ਅਤੇ ਜੇਕਰ ਕਿਸੇ ਕੰਮ ਵਿੱਚ ਕੋਈ ਅੜਚਨ ਆਉਂਦੀ ਹੈ ਤਾਂ ਉਹ ਆਉਣੋਂ ਹਟ ਜਾਵੇਗੀ, ਕਿਉਂਕਿ ਘਰ ਦੀ ਛੱਤ 'ਤੇ ਪਿੱਤਰਾਂ ਦਾ ਵਾਸ ਹੁੰਦਾ ਹੈ। ਜੇਕਰ ਅਸੀਂ ਉਹਨਾਂ ਦੀ ਸੇਵਾ ਕਰਦੇ ਰਹਾਂਗੇ ਤਾਂ ਸਾਨੂੰ ਉਸ ਦਾ ਨਿਰੰਤਰ ਲਾਭ ਮਿਲੇਗਾ, ਕਿਉਂਕਿ ਕਈ ਇਹੋ ਜਿਹੇ ਇਨਸਾਨ ਹੁੰਦੇ ਹਨ ਜੋ ਕਹਿੰਦੇ ਹਨ ਕਿ ਸਾਨੂੰ ਕਿਸੇ ਨੇ ਕੁਝ ਕਰਵਾ ਦਿੱਤਾ ਹੈ ਜਾਂ ਫਿਰ ਕੋਈ ਟੂਣਾ ਹੋ ਗਿਆ ਹੈ, ਤਾਂ ਅਗਰ ਜੇਕਰ ਅਸੀਂ ਆਪਣੇ ਪਿੱਤਰਾਂ ਦੀ ਸੇਵਾ ਕਰਾਂਗੇ ਤਾਂ ਉਹ ਜੋ ਕੀਤਾ ਕਰਾਇਆ ਹੋਵੇਗਾ ਉਹਨਾਂ ਨੂੰ ਟਾਲਣ ਵਿੱਚ ਸਮਰੱਥ ਹੋ ਜਾਣਗੇ ਅਤੇ ਤੁਹਾਡੇ ਘਰ ਵਿੱਚ ਪੈਸੇ ਦੀ ਕਮੀ ਹੈ ਜੋ ਉਹ ਹੌਲੀ ਹੌਲੀ ਦੂਰ ਹੋ ਜਾਵੇਗੀ ਅਤੇ karza ਹੌਲੀ ਹੌਲੀ ਉਤਰਨਾ ਸ਼ੁਰੂ ਹੋ ਜਾਵੇਗਾ। ਸੰਗਤ ਜੀ, ਤੁਹਾਨੂੰ ਕਈਆਂ ਨੇ ਇਹੀ ਕਿਹਾ ਹੋਣਾ ਕਿ ਤੁਸੀਂ ਪੰਛੀਆਂ ਨੂੰ ਚੋਗਾ ਪਾਇਆ ਕਰੋ, ਪਰ ਕਿਉਂ ਪਾਉਣਾ ਹੈ ਇਸ ਦਾ ਮਤਲਬ ਕਿਸੇ ਨੇ ਸਮਝਾਇਆ ਨਹੀਂ ਹੋਣਾ। ਇਸ ਲਈ ਸੰਗਤ ਜੀ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀਆਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ, ਕਿਉਂਕਿ ਸਾਡੀ ਵੀਡੀਓ ਵਿੱਚ ਵਿਸਤਾਰਪੂਰਵਕ ਦੱਸਿਆ ਜਾਂਦਾ ਹੈ। ਆਸ ਕਰਦਾ ਹਾਂ ਕਿ ਤੁਹਾਨੂੰ ਇਸ ਵੀਡੀਓ ਵਿੱਚ ਕੁਝ ਸਮਝ ਲੱਗਿਆ ਹੋਵੇਗਾ, ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜਲਦ ਹਾਜ਼ਰ ਹੋਵਾਂਗੇ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਜੈ ਪੀਰਾਂ ਦੀ।